ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ, ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ। ਇਹ ਧਰਤੀ ਜਿਹੜੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਇੱਥੋਂ ਇੱਕ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ, ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸੁਨੇਹਾ ਦਿੱਤਾ। ਅੱਜ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਿਹ ਨਹੀਂ ਕੀਤੀ ਜਾ ਸਕਦੀ। ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ, ਉੱਥੇ ਹੀ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ, ਇਹ ਤੋਂ ਨਿਜਾਤ ਮਿਲੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਪੰਜਾਬ ਜਿਹੜਾ ਹੈ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਤੇ ਅੱਜ ਮੁਸਲਮਾਨ ਭਾਈਚਾਰੇ ਦੀ ਵੱਡੀ ਤਾਦਾਦ ਜਿਹੜੀ ਹੈ, ਤਕਰੀਬਨ ਸੌ ਗੱਡੀਆਂ ਲੈ ਕੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ, ਸਾਡੇ ਜਿਹੜੇ ਨੇੜੇ ਦੇ ਸੂਬੇ ਨੇ, ਹਰਿਆਣਾ ਹੈ, ਮੇਵਾਤ ਹੈ, ਉੱਤਰ ਪ੍ਰਦੇਸ਼ ਹੈ, ਸ਼ਾਮਲੀ ਹੈ, ਇਸੇ ਤਰ੍ਹਾਂ ਪੌਂਟਾ ਸਾਹਿਬ ਹੈ, ਹਿਮਾਚਲ ਹੈ, ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ, ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ। ਉਸੀ ਸਿਲਸਿਲੇ 'ਚ ਅੱਜ ਅਸੀਂ ਸੰਤ ਸੀਚੇਵਾਲ ਜੀ ਕੋਲ ਵੀ ਆਏ ਹਾਂ। ਇਹਨਾਂ ਨਾਲ ਸਾਡੀ ਬਹੁਤ ਪੁਰਾਣੀ ਸਾਂਝ ਹੈ ਔਰ ਇਹ ਤਾਂ ਵੱਡੀ ਗੱਲ ਹੈ ਕਿ ਅਸੀਂ ਇਸ ਵੇਲੇ SULTANPUR LODHI ਦੇ ਵਿੱਚ ਹਾਂ, ਜਿਹੜੀ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਧਰਤੀ ਹੈ। ਇੱਥੇ ਗੁਰੂ ਸਾਹਿਬ ਨੇ ਇੱਕ ਲੰਮਾ ਸਮਾਂ ਗੁਜ਼ਾਰਿਆ ਹੈ ਔਰ ਇਹ ਧਰਤੀ ਜਿਹੜੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਇੱਥੋਂ ਇੱਕ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ, ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸੁਨੇਹਾ ਦਿੱਤਾ। ਅੱਜ ਨਮਾਜ਼ ਦਾ ਜਦੋਂ ਸਮਾਂ ਹੋਇਆ, ਨਮਾਜ਼ ਵੀ ਅਸੀਂ ਇੱਥੇ ਅਦਾ ਕੀਤੀ ਹੈ, ਪਵਿੱਤਰ ਬੋਈ ਦੇ ਕੰਢੇ ਦੇ ਉੱਤੇ ਅਦਾ ਕੀਤੀ ਹੈ ਔਰ ਇਸੇ 'ਚ ਦੁਆ ਕੀਤੀ ਹੈ ਕਿ ਉਹ ਕਹਿੰਦੇ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਿਹ ਨਹੀਂ ਕੀਤੀ ਜਾ ਸਕਦੀ। ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ, ਉੱਥੇ ਹੀ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ, ਇਹ ਤੋਂ ਨਿਜਾਤ ਮਿਲੇ, ਹੜ੍ਹ ਜਿਹੜੇ ਹੈ ਉਹ ਮੁੜ ਕੇ ਆਪਣੀ ਹੱਦਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਵਾਪਸ ਜਾਣ ਔਰ ਪੰਜਾਬ ਦੇ ਲੋਕ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ, ਅੱਲਾਹ ਤਾਲਾ ਇਹਨਾਂ ਨੂੰ ਇੰਨਾ ਸਮਰੱਥ ਕਰੇ, ਇੰਨੀ ਤਾਕਤ ਦੇਵੇ ਕਿ ਇਹ ਇਸ ਤਰਾਸਦੀ ਦਾ ਮੁਕਾਬਲਾ ਜਿਹੜਾ ਹੈ ਉਹ ਇਸੇ ਤਰ੍ਹਾਂ ਹੱਸਦੇ ਖੇਡਦੇ ਕਰਦੇ ਰਹਿਣ। ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ, ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ। ਇਹ ਧਰਤੀ ਜਿਹੜੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਇੱਥੋਂ ਇੱਕ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ, ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸੁਨੇਹਾ ਦਿੱਤਾ। ਅੱਜ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਿਹ ਨਹੀਂ ਕੀਤੀ ਜਾ ਸਕਦੀ। ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ, ਉੱਥੇ ਹੀ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ, ਇਹ ਤੋਂ ਨਿਜਾਤ ਮਿਲੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਪੰਜਾਬ ਜਿਹੜਾ ਹੈ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਤੇ ਅੱਜ ਮੁਸਲਮਾਨ ਭਾਈਚਾਰੇ ਦੀ ਵੱਡੀ ਤਾਦਾਦ ਜਿਹੜੀ ਹੈ, ਤਕਰੀਬਨ ਸੌ ਗੱਡੀਆਂ ਲੈ ਕੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ, ਅ, ਸਾਡੇ ਜਿਹੜੇ ਨੇੜੇ ਦੇ ਸੂਬੇ ਨੇ, ਹਰਿਆਣਾ ਹੈ, ਮੇਵਾਤ ਹੈ, ਉੱਤਰ ਪ੍ਰਦੇਸ਼ ਹੈ, ਸ਼ਾਮਲੀ ਹੈ, ਇਸੇ ਤਰ੍ਹਾਂ ਪੌਂਟਾ ਸਾਹਿਬ ਹੈ, ਹਿਮਾਚਲ ਹੈ, ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ, ਇਮਾਮ ਸਾਹਿਬਾਨ, ਮੁਫਤੀ ਸਾਹਿਬਾਨ ਜਿਹੜੇ ਨੇ, ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ 'ਚ ਆਏ ਨੇ ਔਰ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ ਹੈ। ਉਸੀ ਸਿਲਸਿਲੇ 'ਚ ਅੱਜ ਅਸੀਂ ਸੰਤ ਸੀਚੇਵਾਲ ਜੀ ਕੋਲ ਵੀ ਆਏ ਹਾਂ। ਇਹਨਾਂ ਨਾਲ ਸਾਡੀ ਬਹੁਤ ਪੁਰਾਣੀ ਸਾਂਝ ਹੈ ਔਰ ਇਹ ਤਾਂ ਵੱਡੀ ਗੱਲ ਹੈ ਕਿ ਅਸੀਂ ਇਸ ਵੇਲੇ SULTANPUR LODHI ਦੇ ਵਿੱਚ ਹਾਂ, ਜਿਹੜੀ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਅ, ਛੋਹ ਪ੍ਰਾਪਤ ਧਰਤੀ ਹੈ। ਇੱਥੇ ਗੁਰੂ ਸਾਹਿਬ ਨੇ ਇੱਕ ਲੰਮਾ ਸਮਾਂ ਗੁਜ਼ਾਰਿਆ ਹੈ ਔਰ ਇਹ ਧਰਤੀ ਜਿਹੜੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਇੱਥੋਂ ਇੱਕ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਅ, ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ, ਉਹਨਾਂ ਨੇ ਇਕੱਠੇ ਹੋ ਕੇ ਆਪਸੀ ਏਕਤਾ ਭਾਈਚਾਰੇ ਦਾ ਸੁਨੇਹਾ ਦਿੱਤਾ। ਅੱਜ ਨਮਾਜ਼ ਦਾ ਜਦੋਂ ਸਮਾਂ ਹੋਇਆ, ਨਮਾਜ਼ ਵੀ ਅਸੀਂ ਇੱਥੇ ਅਦਾ ਕੀਤੀ ਹੈ, ਪਵਿੱਤਰ ਬੋਈ ਦੇ ਕੰਢੇ ਦੇ ਉੱਤੇ ਅਦਾ ਕੀਤੀ ਹੈ ਔਰ ਇਸ ਵਿੱਚ ਦੁਆ ਕੀਤੀ ਹੈ ਕਿ ਉਹ ਕਹਿੰਦੇ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤਿਹ ਨਹੀਂ ਕੀਤੀ ਜਾ ਸਕਦੀ। ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ, ਉੱਥੇ ਹੀ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ, ਇਹ ਤੋਂ ਨਿਜਾਤ ਮਿਲੇ, ਹੜ੍ਹ ਜਿਹੜੇ ਹੈ ਉਹ ਮੁੜ ਕੇ ਆਪਣੀ ਹੱਦਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਵਾਪਸ ਜਾਣ ਔਰ ਪੰਜਾਬ ਦੇ ਲੋਕ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ, ਅੱਲਾਹ ਤਾਲਾ ਇਹਨਾਂ ਨੂੰ ਇੰਨਾ ਸਮਰੱਥ ਕਰੇ, ਇੰਨੀ ਤਾਕਤ ਦੇਵੇ ਕਿ ਇਹ ਇਸ ਤਰਾਸਦੀ ਦਾ ਮੁਕਾਬਲਾ ਜਿਹੜਾ ਹੈ ਉਹ ਇਸੇ ਤਰ੍ਹਾਂ ਹੱਸਦੇ ਖੇਡਦੇ ਕਰਦੇ ਰਹਿਣ।